ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV। ਮੈਂ ਹਾਂ ਤੁਹਾਡੇ ਨਾਲ ਰਿਦਮ। Punjab update ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਇੱਕ ਰੁਖ ਕਰਦੇ ਹਾਂ ਪੰਜਾਬ ਦੀ ਕੁਝ ਵਿਸ਼ੇਸ਼ ਖਬਰਾਂ ਵੱਲ। ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸੰਮਤੀ ਚੋਣਾਂ ਨੂੰ ਲੈ ਕੇ ਪੰਜਾਬ ਦੇ ਕੈਬਨਿਟ ਮੰਤਰੀ ਤੇ ਵਿਧਾਇਕਾਂ ਦੇ ਵੱਲੋਂ ਚੋਣ ਪ੍ਰਚਾਰ ਜ਼ੋਰਾਂ ਤੇ ਚੱਲ ਰਿਹਾ ਹੈ। ਇਸੇ ਲੜੀ ਤਹਿਤ ਅੱਜ ਹਲਕਾ ਪੱਟੀ ਦੇ ਪਿੰਡ ਠੱਠੀਆਂ ਖੁਰਦ ਵਿਖੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੌਰਾਨ ਪਾਰਟੀ ਉਮੀਦਵਾਰਾਂ ਦੇ ਹੱਕ ਦੇ ਵਿੱਚ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਚੋਣ ਪ੍ਰਚਾਰ ਕਰਨ ਲਈ ਪਹੁੰਚੇ। ਇਸ ਦੌਰਾਨ ਉਹਨਾਂ ਲੋਕਾਂ ਨੂੰ ਸੰਬੋਧਿਤ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ ਤੇ ਸਰਕਾਰ ਵੱਲੋਂ ਲੋਕਾਂ ਦੀ ਮੰਗ ਦੇ ਆਧਾਰ ਤੇ ਕੰਮ ਕੀਤੇ ਜਾ ਰਹੇ ਨੇ, ਚਾਹੇ ਉਹ ਬਿਜਲੀ ਦਾ ਬਿੱਲ ਜ਼ੀਰੋ ਆਉਣਾ ਹੋਵੇ ਜਾਂ ਸਿਹਤ ਬੀਮਾ ਯੋਜਨਾ ਤਹਿਤ ਲੋੜਵੰਦ ਲੋਕਾਂ ਦੇ ਇਲਾਜ ਫ੍ਰੀ ਕਰਵਾਉਣਾ ਹੋਵੇ। ਉਹਨਾਂ ਕਿਹਾ ਕਿ ਪੰਜਾਬ ਦੀ ਮਾਨ ਸਰਕਾਰ ਪੰਜਾਬ ਦੇ ਹਰੇਕ ਵਿਅਕਤੀ ਦੀ ਸਹੂਲਤ ਲਈ ਲਗਾਤਾਰ ਯਤਨਸ਼ੀਲ ਹੈ।
ਜੇ ਲੋਕਾਂ ਨੇ ਮੰਗ ਕੀਤੀ ਵੀ ਬਿਜਲੀ ਦੇ ਬਿੱਲ ਸਾਨੂੰ ਮਾਫ ਚਾਹੀਦੇ ਆ, ਤੁਹਾਡੀ ਸਰਕਾਰ ਨੇ ਸਰਕਾਰ ਬਣਦਿਆਂ ਪਹਿਲੇ 3 ਮਹੀਨਿਆਂ ਦੇ ਵਿੱਚ ਹੀ 600 ਯੂਨਿਟ ਮਾਫ ਕਰਤਾ ਤੇ ਪਿਛਲੇ ਬਕਾਏ ਸਾਰੇ ਹੀ ਕਾਟੇ ਮਾਰਤੇ, ਕੱਟਤੇ ਸਾਰੇ। ਹੁਣ 90 ਤੋਂ 95% ਪਰਿਵਾਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਆਉਂਦਾ ਨਾ ਜ਼ੀਰੋ? ਕਿਸੇ ਨੂੰ ਬਿੱਲ ਨਹੀਂ ਆਉਂਦਾ। ਤੇ ਸਾਧ ਸੰਗਤ, ਉਸੇ ਤਹਿਤ ਹੀ ਲੋਕਾਂ ਨੇ ਮੰਗ ਕੀਤੀ ਵੀ ਜਿਹੜਾ ਇਲਾਜ ਆ, ਜੇ ਕੋਈ ਗਰੀਬ ਬਿਮਾਰ ਹੋ ਜਾਂਦਾ ਆ ਜਾਂ ਕੋਈ ਕਿਤੇ ਹਸਪੀਟਲ 'ਚ ਦਾਖਲ ਹੁੰਦਾ ਤੇ ਉੱਥੇ ਡਾਕਟਰ ਕਹਿ ਦਿੰਦੇ ਵੀ 50,000 ਜਮ੍ਹਾਂ ਕਰਾਓ, ਫਿਰ ਇਲਾਜ ਸ਼ੁਰੂ ਕਰਦੇ ਹਾਂ। ਤੇ ਜਿਹੜਾ ਗਰੀਬ ਆ, ਉਹਦਾ ਤੇ ਰੋਜ਼ ਦੇ ਰੋਜ਼ ਰੋਟੀ ਪਾਣੀ ਚੱਲਦਾ, 50,000 ਕਿੱਥੋਂ ਆਉਣਾ ਤੇ ਕਿੱਥੋਂ ਜਮ੍ਹਾਂ ਕਰਾਉਣਾ ਤੇ ਕਿੱਥੋਂ ਇਲਾਜ ਕਰਾਉਣਾ। ਸਾਧ ਸੰਗਤ, ਸਰਦਾਰ ਭਗਵੰਤ ਸਿੰਘ ਮਾਨ ਨੇ ਗਰੀਬ ਲੋਕਾਂ ਦੀ ਮੰਗ ਨੂੰ ਵੇਖਦਿਆਂ, ਇਹ ਗੱਲਾਂ ਹੀ ਪਹੁੰਚਾਈਆਂ ਮਾਨ ਸਾਹਿਬ ਤੱਕ, ਉਹਨਾਂ ਗਰੀਬ ਲੋਕਾਂ ਦੀ ਮੰਗ ਵੇਖਦਿਆਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਤਹਿਤ 10 ਲੱਖ ਰੁਪਏ ਵਾਲਾ ਕਾਰਡ ਬਣਾਇਆ। ਉਹਦੇ 'ਚ ਤੁਹਾਡਾ ਸਾਰਿਆਂ ਦਾ, ਸਾਰੇ ਪਰਿਵਾਰ ਦਾ, ਹਰ ਪਰਿਵਾਰ ਦਾ ਇੱਕ ਕਾਰਡ ਬਣ ਜਾਣਾ। ਉਹ 'ਚ 10 ਲੱਖ ਰੁਪਏ ਦਾ ਇੱਕ ਸਾਲ ਦਾ ਇਲਾਜ ਫ੍ਰੀ ਆ। ਤੇ ਸਾਧ ਸੰਗਤ, ਮੰਨ ਲਓ ਰੱਬ ਨਾ ਕਰੇ ਕਿਸੇ ਦਾ ਬਜ਼ੁਰਗ ਪਰਿਵਾਰ 'ਚੋਂ ਕੋਈ ਬਿਮਾਰ ਹੀ ਨਾ ਹੋਵੇ, ਪਰ ਜੇ ਕੋਈ ਬਿਮਾਰ ਹੁੰਦਾ, ਬਜ਼ੁਰਗ ਤੇ ਲੱਗਾ 3 ਲੱਖ ਜਾਂ 2 ਲੱਖ, ਬਾਕੀ ਰਹਿ ਗਿਆ 7 ਲੱਖ। ਜੇ ਪਰਿਵਾਰ ਚੋਂ ਕਿਸੇ ਹੋਰ ਜੀ ਨੂੰ ਕੋਈ 19 21 ਕੋਈ ਬਿਮਾਰੀ ਸ਼ਮਾਰੀ ਹੁੰਦੀ ਆ, ਉਹਦਾ ਇਲਾਜ ਹੋ ਗਿਆ ਕੋਈ 3-4 ਲੱਖ ਦਾ, 3 ਤੇ 4 7, ਬਾਕੀ 3 ਲੱਖ ਰਹਿ ਗਿਆ। ਉਹਦੇ 'ਚ ਸਾਰਾ ਸਾਲ ਸਾਰਾ ਪਰਿਵਾਰ ਕਵਰ ਹੋਊਗਾ ਤੇ ਜਿੱਦਣ ਸਾਲ ਪੂਰਾ ਹੋ ਗਿਆ, ਪਿਛਲਾ ਬਕਾਇਆ ਸਾਰਾ ਖਤਮ, ਅਗਲੇ ਸਾਲ ਦੇ ਪਹਿਲੇ ਦਿਨ 10 ਲੱਖ ਰੁਪਇਆ ਫੇਰ ਖਾਤੇ ਦੇ ਵਿੱਚ ਰੀਚਾਰਜ ਹੋ ਜਾਣਾ ਉਹਦੇ। ਤੇ ਉਹਦੇ ਨਾਲ ਸਰਕਾਰੀ ਹਸਪੀਟਲ ਤੇ ਸਾਰੇ ਕਵਰ ਹੋਣੇ ਹੀ ਹੋਣੇ ਆ। ਉਹ ਕਾਰਡ ਉੱਥੇ ਸਰਕਾਰੀ 'ਚ ਤੇ ਚੱਲਣਾ ਹੀ ਚੱਲਣਾ, ਨਾਲ ਹਰ ਹਲਕੇ ਦੇ 13-14 ਹਸਪੀਟਲ ਪ੍ਰਾਈਵੇਟ 'ਚ ਵੀ ਉਹ ਕਾਰਡ ਚੱਲਣਾ ਵਾ। ਜੇ 13-14 ਹਰ ਹਲਕੇ ਦੇ ਆ ਗਏ ਤੇ ਆਪਣੇ ਪੱਟੀ ਹਲਕੇ 'ਚ ਪ੍ਰਾਈਵੇਟ ਜਿਹੜੇ ਚੰਗੇ ਹਸਪੀਟਲ ਉਹ ਹੈਗੇ ਹੀ 12-13 ਆ, ਤੇ ਸਾਰੇ ਹਸਪੀਟਲਾਂ 'ਚ ਚੱਲਣ ਲੱਗ ਪਿਆ। ਤੇ ਸਾਧ ਸੰਗਤ, ਮੈਨੂੰ ਉਮੀਦ ਵੀ 20-20 ਸਾਲ ਉਮਰ ਵੱਧ ਜਾਣੀ ਬਜ਼ੁਰਗਾਂ ਦੀ ਜਦੋਂ ਇਹ ਕਾਰਡ 10 ਲੱਖ ਰੁਪਏ ਦੇ ਇਲਾਜ ਵਾਲੇ ਬਣ ਗਏ। ਜੇ ਬਜ਼ੁਰਗ ਬਿਮਾਰ ਹੁੰਦੇ, ਉਹਨਾਂ ਦੀ ਮੌਤ ਕੋਈ ਇਹ ਨਹੀਂ ਵੀ ਉਹਨਾਂ ਦੀ ਮੌਤ ਲਿਖੀ ਹੀ ਕੋਈ ਅੰਜਲ ਉਹਨਾਂ ਦਾ ਖਤਮ ਹੋਇਆ, ਉਹਨਾਂ ਬਜ਼ੁਰਗਾਂ ਦੀ ਮੌਤ ਪੈਸਿਆਂ ਖਣੋਂ, ਇਲਾਜ ਖਣੋਂ ਹੋ ਜਾਂਦੀ। ਤੇ ਜਦੋਂ ਕਾਰਡ ਬਣ ਗਏ ਤੇ ਜਦੋਂ ਜੇਬ 'ਚ 10 ਲੱਖ ਵਾਲਾ ਕਾਰਡ ਹੋਇਆ ਵੀ ਪਤਾ ਹੈਗਾ ਜੇਬ 'ਚ, ਪਹਿਲੀ ਗੱਲ ਕਿਸੇ ਬਿਮਾਰ ਨਹੀਂ ਹੋਣਾ। ਜੇ ਕੋਈ ਹੋ ਵੀ ਗਿਆ ਬਿਮਾਰ, 5-7 ਦਿਨਾਂ 'ਚ ਠੀਕ ਹੋ ਕੇ ਘਰੇ ਆ ਜਾਣਾ ਤੇ 20-20 ਸਾਲ ਉਮਰਾਂ ਵੱਧ ਜਾਣੀਆਂ ਬਜ਼ੁਰਗਾਂ ਦੀਆਂ। ਤੇ ਸਾਧ ਸੰਗਤ, ਮੇਨ ਇੱਕ ਬੀਬੀਆਂ ਦੀ ਜਿਹੜੀ, ਬਾਕੀ ਤਾਂ ਆਪਾਂ ਗਰੰਟੀਆਂ ਪੂਰੀਆਂ ਕਰਤੀਆਂ, ਸਰਕਾਰ ਨੇ ਜੋ ਲੋਕਾਂ ਕਿਹਾ ਉਹੀ ਕਰਤਾ। ਬੀਬੀਆਂ ਦੀ ਇੱਕ ਮੰਗ ਹੀ ਜਿਹੜੀ 1000 ਰੁਪਇਆ ਹਰ ਮਹੀਨੇ 18 ਸਾਲ ਤੋਂ ਵੱਧ ਉਮਰ ਦੀਆਂ ਭੈਣਾਂ ਦੇ ਖਾਤੇ, ਉਹ ਵੀ ਆ ਮਾਰਚ ਦੇ ਮਹੀਨੇ 'ਚ ਬਜਟ ਰੱਖ ਦੇਣਾ ਵਾ, ਉਹ ਵੀ ਬੀਬੀਆਂ ਨੂੰ 1000 ਰੁਪਇਆ ਦੇ ਦੇਣਾ। ਉਹ ਵੀ ਭੈਣਾਂ ਦੇ ਖਾਤੇ, ਭਾਵੇਂ ਇੱਕ ਘਰ 'ਚ 18 ਸਾਲ ਤੋਂ ਵੱਧ ਉਮਰ ਦੀਆਂ ਦੋ ਬੀਬੀਆਂ, ਤਿੰਨ ਬੀਬੀਆਂ ਜਾਂ ਇੱਕ ਬੀਬੀ ਆ, ਉਹ ਸਾਰਿਆਂ ਦੇ ਖਾਤੇ 1000-1000 ਰੁਪਇਆ ਆਊਗਾ। ਇਹ ਸਰਕਾਰ ਜਿਹੜੀ ਹੈ ਨਾ, ਇਹ ਤੁਹਾਡੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ, ਵੀ ਜੋ ਲੋਕ ਥੱਲਿਓਂ ਕਹਿੰਦੇ ਆ ਉੱਤੇ ਮੁੱਖ ਮੰਤਰੀ ਸਾਹਿਬ ਉਹੋ ਹੀ ਲਾਗੂ ਕਰ ਦਿੰਦੇ ਆ। ਪਰ ਇਹ ਗੱਲ ਯਾਦ ਰੱਖਿਓ, ਤੁਹਾਡੇ ਕੋਠੇ ਵੀ ਪਵਾ ਦੇਣੇ ਆਪਾਂ ਲੈਂਟਰ ਵਾਲੇ, ਜਿਨ੍ਹਾਂ ਦੇ ਕੱਚੇ ਕੋਠੇ ਆ, ਟਾਈਲਾਂ ਬਾਲਿਆਂ ਵਾਲੇ ਆ, ਉਹ ਸਾਰੇ ਆਪਾਂ ਪਾਸ ਕਰਾ ਦੇਣੇ, ਲੈਂਟਰ ਪਵਾ ਦੇਣੇ ਆ। ਪਰ ਇਹ ਗੱਲ ਯਾਦ ਰੱਖਿਓ, ਜੇ ਵੋਟਾਂ ਪਾਓਗੇ, ਆਪਦੀ ਸਰਕਾਰ ਦੇ ਨੁਮਾਇੰਦੇ ਜਿਤਾਓਗੇ ਤੇ ਫੇਰ ਹੀ ਸਾਰੇ ਕੰਮ ਹੋਰ ਤੇਜ਼ੀ ਨਾਲ ਹੋਣਗੇ।
Punjab Update ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਤੁਸੀਂ ਵੇਖਦੇ ਰਹੋ Chardikla Time TV. ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।